ਐਂਡ ਉਹ ਸਾਡੇ ਤੋਂ ਸਾਡੀ Gmail ਦਾ ਪਾਸਵਰਡ ਮੰਗਿਆ ਜਾਂਦਾ ਹੈ, Gmail ਦਾ ਮੇਲ ਆਈਡੀ ਮੰਗੀ ਜਾਂਦੀ ਹੈ, ਪਲੱਸ OTP ਵੀ ਮੰਗਿਆ ਜਾ ਰਿਹਾ ਹੈ। ਐਂਡ ਇੱਕ ਚੀਜ਼ ਬੜੀ ਇੰਪੋਰਟੈਂਟ ਹੈ, ਜੇ ਸਾਡੇ Gmail ਦਾ ਆਈਡੀ, ਈਮੇਲ ਆਈਡੀ ਜਾਂ ਪਾਸਵਰਡ ਕਿਸੇ ਕੋਲ ਚਲੇ ਜਾਂਦਾ ਜਾਂ ਅਸੀਂ ਖੁਦ ਹੀ ਕਿਸੇ ਦੇ ਨਾਲ ਆਪਣੀ Gmail ਦਾ ਆਈਡੀ ਪਾਸਵਰਡ ਸ਼ੇਅਰ ਕਰ ਰਹੇ ਹਾਂ, ਇਹਦੇ ਤੋਂ ਸਿਰਫ ਇਹ ਨਾ ਸਮਝਿਆ ਜਾਵੇ ਕਿ ਪਰਸਨ ਸਿਰਫ ਤੁਹਾਡੀ ਈਮੇਲ ਲੌਗਇਨ ਕਰੇਗਾ। Gmail connected ਹੈ ਸਾਡੇ ਐਂਡਰੋਇਡ ਫੋਨ ਦੇ ਨਾਲ। ਜੇ ਮੇਰਾ ਕੋਈ Gmail ਦਾ ਆਈਡੀ ਪਾਸਵਰਡ ਕਿਸੇ ਨਾਲ ਮੈਂ ਸ਼ੇਅਰ ਕਰ ਰਿਹਾ, ਇਹਦਾ ਮਤਲਬ ਮੈਂ ਆਪਣੇ ਮੋਬਾਈਲ ਦਾ ਸਾਰਾ ਡੇਟਾ ਉਹਨੂੰ ਪ੍ਰੋਵਾਈਡ ਕਰ ਰਿਹਾ, ਕਿਉਂਕਿ ਬਾਈ ਡਿਫਾਲਟ Gmail ਦੇ ਵਿੱਚ ਐਂਡਰੋਇਡ ਦੇ ਨਾਲ ਜੇ ਲਿੰਕ ਹੈ, ਆਪਸ਼ਨ ਹੈ ਕਿ ਤੁਹਾਡੇ ਫੋਨ ਦੀਆਂ ਸਾਰੀਆਂ ਫੋਟੋਜ਼ Gmail ਦੇ ਵਿੱਚ ਅਪਲੋਡ ਹੋਣਗੀਆਂ। ਤਾਂ ਕੋਈ ਪਰਸਨ ਅਗਰ ਤੁਹਾਡਾ Gmail login ਕਰ ਪਾ ਰਿਹਾ ਜਾਂ ਕੋਈ ਹੈਕਰ ਨੇ ਤੁਹਾਡਾ ਆਈਡੀ ਪਾਸਵਰਡ ਗੇਨ ਕਰ ਲਿਆ, ਤੁਹਾਡੇ ਫੋਨ ਦੀਆਂ ਸਾਰੀਆਂ ਫੋਟੋਜ਼, ਤੁਸੀਂ ਕਿੱਥੇ ਘੁੰਮ ਰਹੇ ਹੋ ਜਾਂ ਤੁਹਾਡੀ ਲਾਈਕ ਸਰਚ ਹਿਸਟਰੀ ਕੀ ਹੈ, ਉਹ ਸਾਰਾ ਡੇਟਾ ਇੱਕ ਹੈਕਰ ਕਿਤੇ ਵੀ ਬੈਠ ਕੇ ਉਹਨੂੰ ਦੇਖ ਸਕਦਾ ਹੈ।
ਜੀ, ਤੇ ਕੋਈ ਰੀਸੈਂਟ ਮਾਮਲਾ ਤੁਹਾਡੇ ਕੋਲ ਪਹੁੰਚਿਆ ਹੋਵੇ ਇਹਨਾਂ ਸਾਰੀਆਂ ਚੀਜ਼ਾਂ ਨਾਲ ਜੁੜਿਆ ਹੋਇਆ?
ਦੇਖੋ, ਇੱਕ ਹੁਣ ਜਿਵੇਂ ਗੱਲ ਕਰੀਏ, ਫੈਸਟੀਵਲ ਸੀਜ਼ਨ ਹੁਣ ਸਟਾਰਟ ਹੋ ਰਿਹਾ ਕਮਿੰਗ, ਲਾਈਕ ਇੰਡੀਆ ਦੇ ਵਿੱਚ ਹੁਣ ਦੀਵਾਲੀ ਇੱਕ ਪਪੂਲਰ ਫੈਸਟੀਵਲ ਕਾਊਂਟ ਹੁੰਦਾ ਹੈ ਐਂਡ ਬਹੁਤ ਸਾਰੀ ਕੰਪਨੀਜ਼ ਇਹਦੇ ਵਿੱਚ ਕੁਝ ਸੇਲਸ ਲਾਂਚ ਕਰਦੀਆਂ, ਚਾਹੇ ਉਹ ਕੋਈ Amazon ਨਾਮ ਦੀ ਕੰਪਨੀ ਹੈ ਜਾਂ Flipkart ਨਾਮ ਦੀ ਹੈ, ਕਿਉਂਕਿ ਉਹਨਾਂ ਦੇ ਪ੍ਰੋਡਕਟਸ ਉਹ ਐਜ਼ ਏ ਸੇਲ ਦੇ ਉੱਤੇ ਲਾਂਚ ਕਰਦੇ ਆ। ਇਦਾਂ ਦੇ ਕੇਸਿਸ ਹੁਣ ਰੀਸੈਂਟਲੀ ਆਲਰੇਡੀ ਐਕਟਿਵ ਹੋ ਚੁੱਕੇ ਹੈ। ਐਂਡ ਇਹਦੇ ਵਿੱਚ ਕੀ ਕਰ ਰਹੇ ਆ ਸਕੈਮਰਸ, ਕੀ ਕਰ ਰਹੇ ਆ, ਉਹ ਆਨਲਾਈਨ ਫੇਕ ਵੈਬਸਾਈਟਸ ਬਣਾ ਰਹੇ ਆ। ਉਹਦੇ ਵਿੱਚ ਪ੍ਰੋਡਕਟਸ ਦਿਖਾਉਂਦੇ ਆ ਕਿ ਜੋ ਪ੍ਰੋਡਕਟ ਮਾਰਕੀਟ ਪ੍ਰਾਈਸ ਜਿਹਦਾ 50,000 ਹੈ, ਉਹ ਆਪਣੀ ਵੈਬਸਾਈਟ 'ਤੇ ਦਿਖਾਉਂਦੇ ਆ ਕਿ ਇਹ ਤੁਹਾਨੂੰ 5000 ਵਿੱਚ ਮਿਲੇਗਾ। ਚਾਹੇ ਉਹ ਕੋਈ ਮੋਬਾਈਲ ਫੋਨ ਹੈ, ਚਾਹੇ ਉਹ ਕੋਈ ਲੈਪਟਾਪ ਹੈ, ਉਹਦੇ ਵਿੱਚ ਦਿਖਾਇਆ ਜਾਏਗਾ ਕਿ ਜਿਹੜਾ ਲੈਪਟਾਪ ਇੱਕ ਬ੍ਰਾਂਡ ਦਾ ਉਹ 40,000 ਵਿੱਚ ਹੈ, ਉਹ ਤੁਹਾਨੂੰ ਅਸੀਂ 10,000 ਜਾਂ 5000 ਦੇ ਵਿੱਚ ਸੇਲ ਕਰਾਂਗੇ। ਐਂਡ ਕਸਟਮਰ ਨੂੰ ਲੱਗਦਾ ਕਿ ਵਾਕਈ ਯਾਰ, ਇਹ ਕੰਪਨੀਜ਼ ਅੱਜਕੱਲ੍ਹ ਕੋਈ ਸੇਲਸ ਲਾਂਚ ਕਰ ਰਹੀਆਂ ਜਾਂ ਦੀਵਾਲੀ ਦੇ ਕੋਲ ਆ ਕੇ ਬਹੁਤ ਸਾਰੇ ਇਦਾਂ ਦੇ ਆਫਰਸ ਲਾਂਚ ਕਰਦੀਆਂ, ਸ਼ਾਇਦ ਇਹ ਵਾਕਈ ਸਾਨੂੰ 5000 ਦੇ ਵਿੱਚ ਇਹ ਪ੍ਰੋਡਕਟ ਮਿਲੇਗਾ। ਸੋ ਇੱਥੇ ਕਸਟਮਰਸ ਨੂੰ, ਯੂਜ਼ਰਸ ਜਿੰਨੇ ਵੀ ਦੇਖ ਰਹੇ ਆ, ਅਵੇਅਰ ਹੋਣ ਦੀ ਬਹੁਤ ਲੋੜ ਹੈ ਕਿ ਜੇ ਤੁਹਾਡੇ ਕੋਲ ਕੋਈ ਵੀ ਇਦਾਂ ਦਾ ਲਿੰਕ ਆਂਦਾ ਹੈ ਜਾਂ ਕੋਈ ਇਦਾਂ ਦਾ ਆਫਰ ਆਂਦਾ ਹੈ, ਪਲੀਜ਼ ਕ੍ਰਾਸ ਚੈੱਕ ਉਹਨੂੰ ਜ਼ਰੂਰ ਕਰਿਆ ਕਰੋ ਕਿ ਵਾਕਈ ਉਹ ਕੰਪਨੀ ਦਾ ਲਿੰਕ ਹੈ, ਵਾਕਈ ਉਹ ਆਫਰ ਇਦਾਂ ਕੰਪਨੀ ਨੇ ਲਾਂਚ ਕੀਤਾ ਹੈ, ਕਿ ਉਹ ਸਹੀ ਵੈਬਸਾਈਟ ਹੈ ਜਾਂ ਨਹੀਂ, ਵੈਬਸਾਈਟ ਗਲਤ ਵੈਬਸਾਈਟ ਹੈ, ਉਹਦੇ ਡੋਮੇਨ ਨੇਮਸ, ਉਹਦੀ ਵੈਬਸਾਈਟ ਦਾ ਨਾਮ www, ਉਹ ਕਿਹੜੀ ਕੰਪਨੀ ਹੈ, ਇਹ ਜ਼ਰੂਰ ਚੈੱਕ ਕੀਤਾ ਜਾਵੇ, ਕਿਉਂਕਿ ਕਾਫੀ ਕੇਸ ਇਦਾਂ ਦੇ ਹੁਣ ਰੀਸੈਂਟਲੀ ਸਾਹਮਣੇ ਆ ਰਹੇ ਆ ਜਿਹਦੇ ਵਿੱਚ ਪੇਮੈਂਟ ਕਰਕੇ ਫਿਰ ਕਸਟਮਰ ਦੇਖਦਾ ਕਿ ਮੈਂ ਗਲਤ ਵੈਬਸਾਈਟ ਤੇ ਪੇਮੈਂਟ ਕਰਤੀ। ਉਹਦੇ ਕੋਲ ਨਾ ਤਾਂ ਕੋਈ ਪ੍ਰੋਡਕਟ ਆਏਗਾ, ਨਾ ਹੀ ਉਹਦੇ ਕੋਲ ਕੋਈ ਘਰੇ ਕੋਈ ਵੀ ਮੋਬਾਈਲ ਫੋਨ ਜਾਂ ਕੋਈ ਵੀ ਇਦਾਂ ਦੀ ਚੀਜ਼ ਘਰੇ ਡਿਲੀਵਰਡ ਹੋਏਗੀ। So it's like a totally scam.